ਰੋਟੀ ਪਾਣੀ ਦਾ ਤਾਂ ਇੱਥੇ ਮੁੱਕ ਗਿਆ ਰੋਟੀ ਦਾ।
ਗੈਸ ਨਹੀਂ ਲੈਣਾ ਦੇਣਾ ਨਹੀਂ।
ਕੋਈ ਨਹੀਂ ਆਇਆ ਇੱਥੇ ਅਜੇ ਤੱਕ?
ਕੋਈ ਨੀ, 3 ਸਾਲ ਹੋ ਗਏ ਪੈਲੀ ਰੁੜੀ ਨੂੰ, ਉਦੋਂ ਨੀ ਕੋਈ ਆਇਆ ਤਾਂ ਪੈਲੀ ਦਾ ਖੂਹ ਪਿਆ ਉਦੋਂ ਦਾ।
ਇਹ 23 ਵਾਲੀ ਮਾਰ ਵੀ ਪਈ ਆ।
ਹਾਂ, ਉਹ ਤਾਂ ਉਤਰਾ ਹੀ ਪਈ ਅਜੇ। ਜੇ ਹਿੱਸੇ ਠੇਕੇ ਲੈ ਕੇ ਬੀਜੀਆਂ ਤੇ ਉਹ ਵੀ ਨੀ ਬਚੀਆਂ।
ਪੁੱਤ, ਮੋਟਰਸਾਈਕਲ ਤੋਰੇ ਨੂੰ ਹੋ ਜਾ ਮਾੜਾ ਜਿਹਾ, ਉਰਲੇ ਫੱਟੇ ਤੇ ਆ।
ਅੱਗੇ ਪਾਣੀ ਆਉਂਦਾ ਰਿਹਾ, ਅੱਗੇ ਵੀ ਕਦੀ ਲਾਈਟ ਨਹੀਂ ਕੱਟੀ।
ਹਾਂ।
ਜੇ ਹਿੱਸੇ ਠੇਕੇ ਲੈ ਕੇ ਬੀਜੀਆਂ ਤੇ ਉਹ ਨੀ ਬਚੀਆਂ ਤੇ
ਅੱਜ ਬਾਊਪੁਰ ਦੇ ਹਾਲਾਤ ਆ ਵੀ ਲਾਈਟ ਕੱਟੀ ਹੋਈ ਆ। ਸਾਨੂੰ ਇੱਥੋਂ ਇਹ ਪਤਾ ਲੱਗਾ ਵੀ ਸ਼ਾਮਾਂ ਨੂੰ 8 ਵਜੇ ਲਾਈਟ ਛੱਡਣੀ ਆ। ਇਹ ਬਿਲਕੁਲ ਸਰਾਸਰ ਗਲਤ ਆ। ਲਾਈਟ ਜਿਹੜੀ ਆ 24 ਘੰਟੇ ਇੱਥੇ ਆਵੇ। ਇੱਥੇ 2-4 ਮੁਲਾਜ਼ਮ ਲਾਏ ਜਾਣ, ਉਹਨਾਂ ਨੂੰ ਅਗਨ ਬੋਰਡ ਦਿੱਤਾ ਜਾਵੇ। ਜਿਹੜੀ ਤਾਰ ਆ, ਤਾਰ ਤੇ ਕੱਲ ਟੁੱਟ ਗਈ ਬਾਬੇ ਸੀਚੀ ਵਾਲੀ ਕੋ, ਉਹ ਅਗਨ ਬੋਰਡ ਭਜਾਈ ਆਉਂਦੇ ਸੀਗੇ।
ਜੋ ਆਣ ਕੇ ਪਾਣੀ ਧਾਣੀ ਦੇ ਜਾਂਦੇ ਆ, ਪੀਣ ਨੂੰ ਆਣ ਕੇ ਤੇ ਉਹ ਵੀ ਨੀ ਦਿੱਤਾ। ਆ ਪਰ ਆਹ 4 ਦਿਨ ਹੋ ਗਏ ਪਾਣੀ ਭਰੇ ਨੂੰ ਤੇ ਉਹ ਵੀ ਮੁੱਕ ਗਿਆ ਨੂੰ।
ਕੀ ਕੀ ਮੁਸ਼ਕਲ ਤੁਹਾਨੂੰ ਪਾਣੀ ਦੀ ਵੀ ਮੁਸ਼ਕਲ ਪੀਣ ਵਾਲੀ?
ਪਾਣੀ ਦੀ ਮੁਸ਼ਕਲ ਸਭ ਕਾਹੇ ਦੀ, ਆਉਣ ਜਾਣ ਦੀ ਵੀ, ਮਾਲ ਡੰਗਰ ਦਾ ਵਿਚਾਰੇ ਦਾ ਕੋਈ ਹਾਲ ਨਹੀਂ।
ਪਾਣੀ ਦੀ, ਰਸਤੇ ਦੀ।
ਪਾਣੀ 'ਚ ਬੈਠੇ ਆ, ਜਾ ਕੇ ਵੇਖ ਲਓ ਸ਼ੈੱਡ 'ਚ ਉਸ ਤਰ੍ਹਾਂ ਹੀ।
ਆ ਚੱਲ ਵਾ।
ਜਾਇਜ਼ਾ ਲਿਆ ਵਾ।
ਡੰਗਰ ਵੀ ਪਾਣੀ 'ਚ ਬੈਠੇ ਨੇ ਸਾਰੇ।
2 ਸਾਲ ਪਹਿਲਾਂ, ਯਾਨੀ ਕਿ ਇੱਕ ਸਾਲ ਹੀ ਕਹਿ ਤੇ ਸੁੱਕਾ ਲੰਘਿਆ ਵਾ, 23 ਚ ਵੀ ਬਹੁਤ ਬਰਬਾਦੀ ਹੋਈ ਸੀ ਤੇ ਉਦੋਂ ਲੋਕਾਂ ਨੂੰ ਕੋਈ ਹੌਸਲਾ ਹੈਗਾ ਵੀ ਸ਼ਾਇਦ ਸਰਕਾਰ ਸਾਡੀ ਕੋਈ ਬਾਂਹ ਫੜੂਗੀ। ਐਰਕੀ ਸਰਕਾਰ ਵੱਲੋਂ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੋਈ ਬਾਂਹ ਨਹੀਂ ਫੜ ਰਹੀ। ਐਰਕੀ ਬਹੁਤ ਜ਼ਿਆਦਾ ਇਹ ਮੁਸੀਬਤ ਦੇ ਵਿੱਚ ਵਾ। ਇੱਕ ਤੇ ਮਨ ਦੁਖ ਰਿਹਾ ਵਾ ਵੀ ਨਾ ਸਰਕਾਰ ਨੇ ਉਦੋਂ ਸਾਡੀ ਬਾਂਹ ਫੜੀ, ਨਾ ਹੁਣ ਫੜਨੀ ਆ। ਤੇ ਬਾਕੀ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ ਵੀ ਇਹਨਾਂ ਦਾ ਵੇਖਿਆ ਜਾਵੇ ਆਣ ਕੇ ਹਾਲ ਤੇ ਦਵਾਈ ਪਹੁੰਚਾਈ ਜਾਵੇ, ਜੋ ਵੀ ਸਹੂਲਤ ਵਾ ਪਹੁੰਚਾਈ ਜਾਵੇ। ਤੇ ਨਾਲ ਹੀ ਇੱਕ ਹੋਰ ਅਪੀਲ ਕਰਦੇ ਆ ਵੀ ਜਿਹੜੇ ਵੀ ਕੋਈ ਸੇਵਾਦਾਰ ਵਾ, ਸੇਵਾ ਕਰਨੀ ਚਾਹੁੰਦੇ ਆ, ਉਹ ਮੇਰੇ ਵੀਰ ਕਰਨ, ਜ਼ਰੂਰ ਕਰਨ, ਰਾਹ ਨਾ ਖੋਣ, ਘਰੋਂ ਘਰੀ ਆਣ ਕੇ ਪਹੁੰਚਾਉਣ।
ਰਾਹ ਨਾ ਖਲੋ।
ਇੱਕ ਮੈਂ ਸਿਆਸਤਦਾਨਾਂ ਨੂੰ ਅਪੀਲ ਕਰਦਾ ਵਾਂ ਵੀ ਤੁਸੀਂ ਠੀਕ ਆ ਕੰਮ ਕਰੋ, ਪਰ ਇੰਨੀ ਵੀ ਜ਼ਿਆਦਾ ਮਸ਼ਹੂਰੀ ਨਾ ਕਰ ਦਿਓ ਵੀ ਤੁਸੀਂ ਸਾਰਾ ਬਾਊਪੁਰ ਜਿਹੜਾ ਵਾ ਵੀ ਅਸੀਂ ਫਲਾਨਾ ਮੰਡ ਜਿਹੜਾ ਸਾਰਾ ਕਵਰ ਕਰ ਲਿਆ ਵਾ, ਦੁਬਾਰੇ ਇਹ ਕੰਮ ਨਹੀਂ ਹੋਊਗਾ। ਇਹ 23 ਚ ਵੀ ਬਰਬਾਦੀ ਹੋਈ ਆ, ਕੋਈ ਪੱਕਾ ਹੱਲ ਨਹੀਂ ਹੋਇਆ। ਜੇ ਤੁਸੀਂ ਹੈਗੇ ਆ ਨਾ ਸਰਕਾਰ ਦੇ ਨੁਮਾਇੰਦੇ, ਤੇ ਤੁਸੀਂ ਇਹਨਾਂ ਦਾ ਪੱਕਾ ਹੱਲ ਕਰਵਾਓ, ਜਿਹੜਾ ਆਏ ਸਾਲ ਬਰਬਾਦੀ ਹੁੰਦੀ ਨਾ ਹੋਵੇ। ਇਹ ਕੰਮ ਜ਼ਰੂਰ ਕਰਵਾਓ ਤੇ ਮਸ਼ਹੂਰੀਆਂ ਵਾਲਾ ਮੇਰੇ ਵੀਰੋ ਘੱਟ ਕਰਵਾਇਓ। ਜੇ ਕਰਨਾ ਤਾਂ ਕਰੋ, ਜ਼ਰੂਰ ਕਰੋ, ਪਰ ਸਰਕਾਰ ਤੇ ਦਬਾਅ ਪਾ ਕੇ ਸਰਕਾਰ ਤੋਂ ਇਹਨਾਂ ਦਾ ਪੱਕਾ ਬੰਨ, ਕੋਈ ਪੱਕਾ ਹੱਲ ਕਰਵਾਓ। ਜਿਸ ਤਰ੍ਹਾਂ ਪਹਿਲਾਂ ਕੋਈ ਇਹਨਾਂ ਨੇ ਪਹਿਲਾਂ ਸਰਕਾਰ ਨੇ ਇਹਨਾਂ ਨੂੰ ਪੁਲ ਦਿੱਤਾ, ਕੋਈ ਬਹੁਤ ਵੱਡੀ ਸਹੂਲਤ ਵਾ। ਕਾਂਗਰਸ ਸਰਕਾਰ ਦੇ ਵੇਲੇ ਨਵਤੇਜ ਸਿੰਘ ਚੀਮਾ ਸੀ, ਉਹਨਾਂ ਨੇ ਇਹਨੂੰ ਪੁਲ ਦਿੱਤਾ, ਉਹਦੀ ਸਹੂਲਤ ਹੈ। ਇਸੇ ਤਰ੍ਹਾਂ ਹੀ ਇਹ ਇੱਕ ਆਬਾਦੀ ਵਾਲਾ ਪਿੰਡ ਵਾ, ਤਿੰਨ ਚਾਰ ਪਿੰਡ ਆਬਾਦੀ ਵਾਲੇ ਆ,
4000 ਆਬਾਦੀ, 4000।
4000 ਆਬਾਦੀ ਆ, ਤੇ ਇਹਨਾਂ ਦਾ ਪੱਕਾ ਪ੍ਰਬੰਧ ਕਰੋ, ਕੋਈ ਸਰਕਾਰ ਤੋਂ ਲੈ ਕੇ ਕੋਈ ਫੰਡ ਤੇ ਪੱਕੇ ਬੰਨ ਬਣਾਓ। ਇਹ ਨਾ ਕਹੋ ਵੀ ਅਸੀਂ ਇੰਨੀਆਂ ਆਹ ਦੇਤਾ ਜੋ ਉਹ ਦੇਤਾ, ਇਹਦੇ ਨਾਲ ਇਹਨਾਂ ਦਾ ਹੱਲ ਨਹੀਂ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।